ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਆ, ਪਿੰਡ ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ। ਤੇ ਅੱਜ ਆਪਾਂ ਚਾਰ ਨਗ ਤੁਹਾਨੂੰ ਦਿਖਾਵਾਂਗੇ। ਚਾਰ ਹੀ, ਦੋ ਤਾਂ ਕ੍ਰਾਸ ਬਰੀਡ ਚ ਆ ਗਈਆਂ, ਤਿੰਨ ਤੇ ਇੱਕ ਤੁਹਾਨੂੰ ਪਿਓਰ ਸ਼ਾਹੀਵਾਲ ਦਿਖਾਵਾਂਗੇ। ਜਿਹੜੇ ਵੀਰ ਕਹਿੰਦੇ ਵੀ ਬਹੁਤ ਮੇਰੇ ਕੋਲੇ ਵੀ ਫੋਨ ਆਉਂਦੇ ਆ ਵੀ ਸਾਨੂੰ ਸ਼ਾਹੀਵਾਲ ਰੀਜਨਲ ਸ਼ਾਹੀਵਾਲ ਕਹਿ ਤਾਂ ਅਸੀਂ ਵੀ ਦਿੰਨੇ ਆ ਜੀ, ਦੂਜੀ ਨੂੰ ਦੋਗਲੀ ਨੂੰ ਵੀ ਕਹਿ ਦਿੰਦੇ, ਪਰ ਜਿਹੜੀ ਸਹੀ ਸ਼ਾਹੀਵਾਲ ਆ ਖੜੀ ਅੱਜ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਬਾਕੀ ਦੱਸੋ ਤੁਸੀਂ ਜਾਣਕਾਰੀ ਸਾਰੀ ਲੈਣੀ ਆ ਬਾਈ ਤੋਂ, ਤਸੱਲੀ ਤੁਸੀਂ ਆਪ ਕਰਨੀ ਆ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਚਾਰ ਨਗ ਤੁਹਾਨੂੰ ਦਿਖਾਵਾਂਗੇ, ਦਿਖਾਵਾਂਗੇ ਵੀ ਗੱਭਣ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਰੋਮੀ?
ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ?
ਮਹਿਰਾਜ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਰਾਮਪੁਰਾ ਫੂਲ ਜੀ।
ਤੇ ਨੇੜੇ ਤੇੜੇ ਪਿੰਡ ਕਿਹੜੇ ਆ ਗਏ ਵੀਰੇ?
ਰਾਮਪੁਰਾ ਸ਼ਹਿਰ ਆ ਗਿਆ ਜੀ, ਫੂਲ ਆ ਗਿਆ, ਨਥਾਣਾ ਆ ਗਿਆ ਜੀ, ਭੁੱਚੋ ਮੰਡੀ ਆ ਗਿਆ ਜੀ।
ਹੂੰ ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਸ਼ਾਹੀਵਾਲ ਦੇਖੀ ਜਾਂਦੇ ਵੀਰੇ, ਪਹਿਲੀ ਗੱਲ ਤਾਂ ਛੇਤੀ ਨਿਕਲਦੀ ਨਹੀਂ ਇਹ, ਠੀਕ ਹੈ, ਜਿਹੜੀ ਰੀਹ ਨਾਲ ਹੁੰਦੀ ਆ, ਤੇ ਚੱਲ ਆਪਾਂ ਨੂੰ ਤੁਰੇ ਫਿਰਦਿਆਂ ਨੂੰ ਮਿਲ ਜਾਂਦੀ ਆ।
ਹਾਂਜੀ। ਨਹੀਂ ਬਾਈ, ਘੱਟ ਓਰੀਜਨਲ ਘੱਟ ਨਹੀਂ।
ਤੇ ਰੋਮੀ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਬਾਈ ਓਰੀਜਨਲ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਤੇ ਦੂਜੇ ਸੂਏ ਦਾ ਦੁੱਧ ਕਿੰਨਾ ਦਿੱਤਾ ਵਾ ਬਾਈ?
ਇਹਨੇ ਦੁੱਧ ਬਾਈ ਆਪਣੇ ਪੰਦਰਾਂ ਕਿਲੋ, ਚੌਦਾਂ ਕਿਲੋ, ਪੰਦਰਾਂ ਕਿਲੋ ਦਿੱਤਾ।
ਤੇ ਦਿੱਤਾ ਵੀਹ ਕਿਲੋ ਵਰਗਾ ਫੈਟ ਵਾਲਾ ਹਨਾ।
ਹਾਂ, ਛੇ ਜ਼ੀਰੋ ਵਾਲਾ ਸੀ ਬਾਈ ਕੋਈ, ਹੁਣ ਵੀ ਆਪਾਂ ਛੇ ਜ਼ੀਰੋ ਵਾਲਾ ਕਹਿ ਕੇ ਦੇਵਾਂਗੇ ਤਾਂ ਪੈਂਟ ਦੀ ਹੋਊ।
ਬਾਕੀ ਤਾਂ ਕੰਨੀਆਂ ਖੜੀਆਂ ਹਜੇ ਹਨਾ।
ਹਾਂ,
ਤੇ ਬਾਕੀ ਦੀ ਗੱਲ ਦੁੱਧ ਇਹਨੇ ਐਤਕੀ ਬਾਈ ਕਿੰਨਾ, ਚੌਦਾਂ ਕਿਲੋ ਕਹਿ ਕੇ ਦੇਵਾਂ ਫਿਰ ਐਤਕੀ ਵੀ?
ਚੌਦਾਂ ਪੰਦਰਾਂ ਕਿਲੋ ਬਾਈ ਦੀ ਜਾਊਗੀ, ਐਵੇਂ ਗੱਪ ਮਰਾਉਣਾ ਵੀਹ ਮਰਾ।
ਤੇ ਵੀਰੇ ਮੱਝ ਨਹੀਂ ਹਨਾ ਰੱਖਣ ਦੀ ਲੋੜ, ਬੱਚੀ ਪੂਰੀ ਚੰਗੀ।
ਨਹੀਂ ਬਾਈ, ਦੋ ਲੱਖ ਦੀ, ਡੂਢ ਲੱਖ ਦੀ ਮੈਂ ਨਹੀਂ ਰੀਸ ਕਰਨੀ।
ਹੂੰ ਓਕੇ ਜੀ।
ਪੂਰਾ ਥਣ ਲੇਵਾ, ਠੰਡੀ ਮਿੱਠੀ ਦਰਵੇਸ਼।
ਹੂੰ ਤੇ ਦਿਨ ਕਿੰਨੇ ਕੱਟ ਜੂ ਵੀਰੇ ਹਜੇ?
ਦਿਨ ਤਾਂ ਲੈ ਜੂ ਦੋ ਤਿੰਨ ਦਿਨ।
ਤੇ ਬਾਕੀ ਦਾ ਸੀਲ ਸਾਊ ਦਾ ਤਾਂ ਕੋਈ ਅੰਤ ਨਹੀਂ ਹਨਾ।
ਸੀਲ ਸਾਊ ਦਾ ਵੈਸੇ ਹੁੰਦੀਆਂ ਹੀ ਆ ਬਾਈ।
ਹੂੰ ਜਿਹੜੀ ਰੀਹ ਨਾਲ ਹੁੰਦੀ ਆ ਉਹ ਤਾਂ ਬਹੁਤ ਸੀਲ ਹੁੰਦੀ ਆ।
ਹਾਂ
ਆਹ ਦੇਖੋ ਜੀ, ਥਣ ਬੜਾ ਚੰਗਾ ਲੱਗਿਆ ਵਾ, ਬੜਾ ਚੰਗਾ ਫੇਸ ਆ ਜੀ, ਤੇ ਬੜੀ ਚੰਗੀ ਥੱਲਿਓ ਲੇਵੇ ਦੀ ਪਲਾਈ ਪਲੂਈ ਪਈ ਆ, ਤੇ ਕੱਲਾ ਕੱਲਾ ਥਣ ਲੱਗਿਆ ਵਾ। ਰੇਟ ਵੀਡੀਓ ਦੇ ਵਿੱਚ ਹੀ ਪੁੱਛ ਕੇ ਤੁਹਾਨੂੰ ਦੱਸ ਰਹੇ ਆ, ਤੇ ਮੰਗਾ ਲਿਓ ਜੋ ਮਰਜ਼ੀ। ਬੱਚੀ ਵੀ ਚੰਗੀ ਆ ਜੀ, ਪਿਓਰ ਸ਼ਾਹੀਵਾਲ। ਦੇਖੋ ਜੀ, ਥੱਲੇ ਤੁਸੀਂ ਥਣ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ, ਕੱਦ ਕਾਠ ਦਰਮਿਆਨਾ ਤੇ ਨਾ ਛੋਟਾ ਨਾ ਵੱਡਾ, ਠੀਕ ਆ ਜੀ, ਇੱਕ ਨੰਬਰ। ਤੇ ਰੋਮੀ ਫਿਰ ਕਿੰਨੇ ਪੈਸੇ ਆ ਬਾਈ ਇਹਦੇ?
ਯਾਰ ਰੇਟ ਕੋਸ ਕਰਾ ਲਾ ਸੱਤਰ ਪਝੱਤਰ ਕੋਸ ਕਰਾਈ ਚੱਲ, ਇਕਾਹਠ ਹਜ਼ਾਰ।
ਇਕਾਹਠ ਹਜ਼ਾਰ ਦੇ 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 ਵੀ ਚੰਗੀ ਆ ਵੀਰੇ, ਤੇ ਦੁੱਧ ਪੰਦਰਾਂ ਕਿਲੋ ਤੁਹਾਨੂੰ ਮਿਲ ਜਾਣਾ, ਮਿਲਣਾ ਫੈਟ ਵਾਲਾ। ਮੱਝ ਦਾ ਮੁਕਾਬਲਾ ਇਹ ਦੁੱਧ ਨੇ ਕਰਨਾਗਾ, ਐ ਨਹੀਂ ਗੱਲ ਹੈਗੀ ਵੀ ਦੁੱਧ ਤੇ ਸਾਈਜ਼ ਮੀਡੀਅਮ ਨਹੀਂ, ਛੋਟੀ ਨਹੀਂ, ਵੱਡੀ ਨਹੀਂ, ਵਿਚਾਲੜਾ ਸਾਈਜ਼ ਆ ਹਨਾ।
ਹਾਂ, ਸਹੀ ਗੱਲ ਆ, ਵਿਚਾਰ ਕਰਦਾ।
ਤੇ ਹਾਂ, ਤੇ ਇਹ ਜਿਹੜੀ ਹੁਣ ਆਪਾਂ ਖੋਲ ਕੇ ਦਿਖਾ ਰਹੇ ਹਾਂ, ਐਚ ਐਫ ਚ ਆ ਗਈ ਬਾਈ।
ਇਹ ਵੀ ਅੱਛਾ ਅੱਛਾ ਜੀ।
ਤੇ ਵੀਰੇ ਕਿਹੜਾ ਸੂਆ ਇਹ?
ਇਹ ਵੀ ਤੀਜਾ ਸੂਆ ਬਾਈ।
ਤੀਜਾ ਸੂਆ ਆ ਗਿਆ ਤੇ ਸਾਈਜ਼ ਫੁੱਲ ਚ ਆ ਗਈ ਹਨਾ।
ਹਾਂਜੀ।
ਹੂੰ ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਚੰਗੀ ਜੀ, ਲੇਵੇ ਦੀ ਫਿਟਿੰਗ ਪੂਰੀ ਚੰਗੀ। ਤੇ ਬਾਕੀ ਦੀ ਗੱਲ ਸ਼ਾਈਨਿੰਗ ਵਗੈਰਾ ਤੇ ਵੱਡੀ। ਕਿੰਨਾ ਦੁੱਧ ਕੱਢ ਦੂ ਰੋਮੀ?
ਇਹ ਬਾਈ ਆਪਣੇ ਦੁੱਧ ਕੱਢ ਦੂਗੀ ਨਾ ਬਾਹਲਾ ਚੌਵੀ ਪੱਚੀ ਕਿਲੋ ਪੂਰੀ ਚੰਗੀ।
ਚੌਵੀ ਤੋਂ ਪੱਚੀ ਕਿਲੋ ਦੁੱਧ। ਤੇ ਤੀਜਾ ਸੂਆ,
ਤੀਜਾ ਓਰੀਜਨਲ ਤੀਜਾ ਸੂਆ ਬਾਈ।
ਤੇ ਕਿੰਨਾ ਦੁੱਧ ਦਿੱਤਾ ਹੋਇਆ ਇਹਦਾ?
ਕਿਵੇਂ ਜੀ?
ਦੁੱਧ ਦੂਜੇ ਸੂਏ ਦਾ ਕਿੰਨਾ ਦਿੱਤਾ ਹੋਇਆ, ਤੇ ਐਤਕੀ ਫਿਰ ਕਿੰਨਾ ਕੱਢ ਦੂਗੀ?
ਦੂਜੇ ਚੌਵੀ ਪੱਚੀ ਕਿਲੋ ਦਿੱਤਾ ਬਾਈ। ਬਸ ਪੱਚੀ ਕਿਲੋ ਆਪਾਂ ਕਹਿ ਕੇ ਚੌਵੀ ਪੱਚੀ ਕਿਲੋ ਕਹਿ ਕੇ ਦੇਵਾਂਗੇ ਬਾਈ ਯਾਰ।
ਓਕੇ ਜੀ, ਆਹ ਦੇਖੋ ਜੀ, ਵੱਡੇ ਸਾਈਜ਼ ਦੀ ਬੰਨ ਦਿਓ। ਹੂੰ, ਤੇ ਬਾਕੀ ਦਾ ਗਾਂਹ ਚੱਲਣ ਵਾਲੀ, ਹਲਕਾ ਜਿਹਾ ਕ੍ਰਾਸ ਵੀ ਹੈਗਾ ਹਨਾ ਇਹਦੇ ਵਿੱਚ। ਤੇ ਥਾਂ ਥਾਣਾ ਥੁਣਾ ਦੀਆਂ ਓਕੇ ਆ ਵੀਰੇ ਸਾਰੀਆਂ ਰੋਮੀ?
ਜਮਾ ਬੋਲੀ ਬੇਫਿਕਰ,
ਠੀਕ ਆ ਵੀਰੇ। ਤੇ ਬਾਕੀ ਦੀ ਗੱਲ, ਲੇਵੇ ਲੂਵੇ ਦੀ ਪਲਾਈ ਹੁਣ ਵੀ ਚੰਗੀ, ਤੇ ਨੇੜ ਤੋਂ ਤੁਹਾਨੂੰ ਥਾਣ ਲੇਵਾ ਦਿਖਾ ਦਿਆਂਗੇ। ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ।
ਪੂਰੇ ਚੰਗੇ ਆਰਡਰ ਕੁਆਲਿਟੀ, ਠੰਡੀ ਮਿੱਠੀ ਆ।
ਠੀਕ ਠੀਕ ਵੀਰੇ, ਠੀਕ। ਤੇ ਪੈਸੇ ਫਿਰ ਕਿੰਨੇ ਕੁ ਠੰਡੇ ਮਿੱਠੇ ਆ ਵੀਰੇ ਇਹਦੇ?
ਇਹ ਲੱਖ ਕਰਾਈ ਚੱਲ, ਕੁਛ ਕਰਾਈ ਚੱਲ ਯਾਰ, ਤਿਰਾਸੀ ਹਜ਼ਾਰ ਦੀ ਹਾਂ ਤੇ ਨਾ ਹੀ ਆ ਬਾਈ।
ਜਾਇਜ਼ ਆ ਤੇਰਾ ਰੇਟ ਜਮਾ।
ਹਾਂ ਬਾਈ,
ਤੇ ਹੁਣ ਆਪਾਂ ਗੱਲ ਕਰ ਲਈਏ ਚਾਰ ਨੰਬਰ, ਇਹ ਵੀ ਥੋੜੀ ਜਿਹੀ ਕ੍ਰਾਸ ਹਲ ਐਚ ਐਫ ਚ ਆ ਗਈ ਹਨਾ।
ਹਾਂਜੀ
ਤੇ ਮਾਲ ਦਾ ਹੁਣ ਫਿਰ ਰੰਗ ਢੰਗ ਥੋੜਾ ਜਿਹਾ ਗਰਮੀ ਗਾਂਹ ਆਉਂਦੀ ਕਰਕੇ ਬਦਲਤਾ ਹਨਾ।
ਹਾਂ ਬਈ, ਐਚ ਐਫ ਤੋਂ ਥੋੜਾ ਪਿੱਛੇ ਹਟ ਗਏ, ਹੁਣ ਕ੍ਰਾਸ ਬਰੀਡ ਚੱਲਿਆ।
ਹੂੰ, ਜਿਹੋ ਜੀ ਕੋਈ ਮੰਗ ਕਰਦਾ ਉਹੋ ਜੀ ਦਿੰਨੇ ਆਪਾਂ। ਤੇ ਸਾਈਨਿੰਗ ਵਗੈਰਾ ਤੇ ਕੱਦ ਕਾਠ ਇਹਦਾ ਵੀ ਚੰਗਾ ਹਨਾ ਬਾਈ।
ਪੂਰੀ ਮੋਟੀ ਲਾਡੀ ਆ, ਪੂਰਾ ਬੋਡੀ ਸਕੋਰ ਆ, ਹੀ ਗੱਲ ਨਹੀਂ।
ਹਾਂ ਹੂੰ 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 ਤੇ ਫੇਸ ਵੀ ਚੰਗਾ, ਜਿੰਦ ਜਾਨ ਵਾਲੀ। ਬਾਕੀ ਆਹ ਦੇਖੋ, ਫੇਸ ਕਰੋ ਚੈੱਕ ਜੀ। ਹੂੰ, ਕਰਿਓ ਚੈੱਕ। ਤੇ ਰੋਮੀ ਕਿਹੜਾ ਸੂਆ ਵੀਰੇ?
ਇਹ ਵੀ ਓਰੀਜਨਲ ਤੀਜਾ ਸੂਆ ਸੁੰਦੀ ਆ ਬਾਈ ਯਾਰ।
ਤੇ ਅੱਜ ਫਿਰ ਤੀਜੇ ਵਾਲੀਆਂ ਹੈ।
ਹਾਂ ਬਾਈ,
ਤੇ ਵੀਰੇ ਕਿੰਨਾ ਦੁੱਧ ਦਿੱਤਾ ਹੋਇਆ ਇਹਦਾ ਦੂਜੇ ਸੂਏ ਦਾ?
ਇਹਨੇ ਬਾਈ ਬਾਈ ਕਿਲੋ ਦੁੱਧ ਦਿੱਤਾ ਹੈਗਾ,
ਬਾਈ ਕਿਲੋ ਦੁੱਧ ਇਹਦਾ ਦਿੱਤਾ ਹੋਇਆ। ਤੇ ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ, ਤੇ ਪੈਸੇ ਕਿੰਨੇ ਲਵਾਂਗੇ?
ਬਾਈ ਕਿਲੋ ਕਹਿ ਕੇ ਦੇਵਾਂ। ਇਹਦਾ ਮੁੱਲ ਪਚਾਸੀ ਅੱਸੀ ਕੁਛ ਕਰਾਈ ਚੱਲ, ਚੁਹੱਤਰ ਹਜ਼ਾਰ ਰੁਪਏ ਦੀ ਦੇ।
ਤੇ ਹੁਣ ਆਪਾਂ ਲਾਸਟ ਦੀ ਗੱਲ ਕਰ ਲਈਏ, ਇਹ ਵੀ ਕ੍ਰਾਸ ਬਰੀਡ ਚ ਆ ਗਈ, ਚੰਗੀ ਆ ਬੱਚੀ ਇਹ ਵੀ ਜੀ।
ਹਾਂਜੀ, ਬਹੁਤ ਚੰਗੀ।
ਹਾਂ ਬੋਲੋ ਜੀ।
ਇਹਦਾ ਓਰੀਜਨਲ ਦੂਜਾ ਸੂਆ ਬਾਈ,
ਦੂਜਾ ਸੂਆ ਆ ਗਿਆ ਰੇ ਨਾਲ, ਅਠਾਰਾਂ ਤੋਂ ਉੱਨੀ ਕਿਲੋ ਦੁੱਧ ਦਾ ਦਿੱਤਾ ਹੋਇਆ।
ਦੁੱਧ ਅਠਾਰਾਂ ਉੱਨੀ ਕਿਲੋ ਦਿੱਤਾ ਇਹਨੇ। ਹਾਂ, ਬਾਕੀ ਦੇ ਵੀ ਦੂ, ਸਰੀਰ ਬਥੇਰਾ ਵੱਡੀ ਆ।
ਠੀਕ ਆ ਜੀ, ਦੇ ਦੂਗੀ। ਹੂੰ, ਨਹੀਂ ਵੱਡੀ ਹੈਗੀ। ਤੇ ਬਾਕੀ ਦੀ ਗੱਲ ਐਚ ਐਫ ਨਾ ਹੈ, ਥੋੜੀ ਜਿਹੀ ਕ੍ਰਾਸ ਆ ਗਈ। ਤੇ ਪਲਾਈਆਂ ਪਲੂਈਆਂ ਪੂਰੀਆਂ ਪਈਆਂ, ਕਰਮਾਂ ਇਹਨੇ ਤਿਆਰ ਹੋ ਕੇ ਫਿਰ ਇਹਨੇ ਸੂਣਾਗਾ। ਆਹ ਦੇਖੋ ਜੀ, ਇਹ ਕਿਹੜਾ ਸੂਆ ਰੋਮੀ?
ਇਹ ਦੂਜਾ ਸੂਆ, ਇਹਨੂੰ ਦੂਜਾ ਉਹ ਦੂਜਾ ਕਹਾਂਗੇ ਯਾਰ, ਜਿਹੜੀ ਚੀਜ਼ ਆ ਚੀਜ਼ ਆ।
ਇਹ ਦੂਜਾ ਆ ਗਈ। ਤੇ ਲੇਵੇ ਲੂਵੇ ਦੀ ਸਾਫ ਆ ਨਾ? ਓਕੇ ਜੀ, ਓਕੇ ਓਕੇ। ਥਣ ਲੇਵੇ ਸਾਫ ਪੂਰੀ?
ਪੂਰੀ ਸਾਫ ਠੰਡੀ ਮਿੱਠੀ ਬਾਈ, ਜਿਵੇਂ ਮਰਜ਼ੀ ਵੀ ਆ।
Okay okay okay. ਤੇ ਬਾਕੀ ਦਾ ਹਜੇ ਕਿੰਨੇ ਦਿਨ ਬਾਕੀ ਆ ਬਈ ਇਹਦੇ?
ਇਹ ਲੈ ਜੂ ਵੀਰੇ ਹਫਤਾ।
ਹਫਤਾ। ਤੇ ਪੈਸੇ ਫਿਰ ਇਹਦੇ ਕਿੰਨੇ ਆ ਬਈ ਰੋਮੀ?
ਇਹਦੇ ਪੈਸੇ ਬਾਈ ਯਾਰ ਆਪਣੇ ਰੇਟ ਕੁਛ ਕਰ ਲੈ ਯਾਰ, ਦੋ ਘੱਟ ਸੱਤਰ ਦੀ ਦੇ ਦਾਂਗੇ, ਅਠਾਹਠ ਹਜ਼ਾਰ ਦੀ ਜਾਣੀ ਦੀ
ਹੂੰ, ਨਹੀਂ ਜਾਇਜ਼ ਆ ਤੇਰੀ ਗੱਲ ਜਮਾ, ਜਾਣੀ ਪੈਂਹਠ ਦੀ ਹੋ ਜੂਗੀ।
ਕਰ ਲਾਂਗੇ ਇਹਦਾ ਹੁਣ ਜਦੋਂ ਤੂੰ ਕਹੀ ਤਾਂ ਵੀ।
ਠੀਕ ਆ ਵੀਰੇ। ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਕੁ ਪਾ ਦੂਗੀ ਇਹ ਐਤਕੀ?
ਦੁੱਧ ਵੀਹ ਕਿਲੋ ਦੁੱਧ ਤੋਂ ਤੋੜਦੀ ਨਹੀਂ ਜੇ ਵੱਛੀ, ਚੰਗੇ ਸੇਵਾ ਵਾਲੇ ਨੇ ਸਾਂਭ ਲਈ।
ਨਹੀਂ ਟੁੱਟਦੀ ਵੀਰੇ। ਤੇ ਵੀਰੇ ਫਿਰ ਨੰਬਰ ਫੇਰ ਬੋਲ ਦਿਓ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਮਹਿਰਾਜ ਜੀ, ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਸਾਰੀਆਂ ਗੱਭਣਾਂ ਜੀ। ਦੋ ਤਿੰਨ ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਦਿਖਾਤਾ, ਦੁੱਧ ਚੰਗੇ ਵਾਲੀਆਂ ਦਿਖਾਤੀਆਂ, ਤੇ ਇੱਕ ਤੁਹਾਨੂੰ ਫੇਰ ਕੈਮਰਾ ਮਾਰ ਦਈਏ, ਪਿਓਰ ਸ਼ਾਹੀਵਾਲ ਦਿਖਾਤੀ ਆ। ਬਾਈ ਨਾਲ ਤੁਸੀਂ ਸੰਪਰਕ ਜ਼ਰੂਰ ਕਰਨਾ। ਲਾਟ ਵਾਂਗੂ ਜਗਦੀ ਆ ਵੱਛੀ, ਰੰਗ ਕੰਨੂਂ, ਧੁੰਨ ਕੰਨੂਂ, ਫੇਸ ਕੰਨੂਂ, ਕੰਨਾਂ ਕੰਨੂਂ, ਤੇ ਲੇਵੇ ਲੂਵੇ ਦੀ ਪੂਰੀ ਸਾਫ਼ ਆ ਗਈ। ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਪਿੰਡ ਮਹਿਰਾਜ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।